ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary ਤੇ ਤੁਸੀਂ ਦੇਖਦੇ ਪਏ ਹੋ facts with JC। ਇਸ ਵੇਲੇ ਆਪਣਾ ਦੋਵੇਂ Punjab, ਚੜ੍ਹਦਾ Punjab ਵੀ ਤੇ ਲਹਿੰਦਾ Punjab ਵੀ, ਹੜ੍ਹ ਦੀਆਂ ਮਾਰਾਂ ਝੱਲ ਰਹੇ ਆ। ਮੈਂ ਤੁਹਾਨੂੰ ਇੱਥੋਂ ਲਾਹੌਰੋਂ ਅਪਡੇਟ ਕਰ ਰਿਹਾ ਹਾਂ ਕਿ ਲਹਿੰਦੇ Punjab ਦਾ ਵੀ ਇਸ ਵੇਲੇ ਜਿਹੜਾ ਉਹ ਹਾਲ ਬਹੁਤ ਮੰਦਾ ਹੈਗਾ। ਪਾਣੀ ਸ਼ੁਰੂ ਹੋਇਆ ਹਿੰਦੁਸਤਾਨ ਦੀ ਤਰਫੋਂ, ਰਾਵੀ ਚੜ੍ਹਿਆ, ਚਨਾਹ ਚੜ੍ਹਿਆ, ਜੇਹਲਮ 'ਚ ਵੀ ਚੜ੍ਹ ਗਿਆ ਹੁਣ, ਤੇ ਉਸ ਤੋਂ ਬਾਅਦ ਸਤਲੁਜ ਵੀ ਜਿਹੜਾ ਉੱਧਰ ਵੀ ਪਾਣੀ ਆ ਗਿਆ ਤੇ ਪਾਣੀ ਜਿਹੜਾ ਪਿੰਡਾਂ ਥਾਵਾਂ ਨੂੰ ਰੋੜ੍ਹਦਿਆਂ ਰੋੜ੍ਹਦਿਆਂ ਹੁਣ ਜਿਹੜਾ ਉਹ ਅੱਗੇ ਸਾਡੇ ਇਹਦੇ ਝੰਗ ਤੇ ਮੁਲਤਾਨ ਦੇ ਕੋਲ ਪਹੁੰਚ ਗਿਆ ਹੋਇਆ ਹੈ। ਤੇ ਦੂਸਰੀ ਤਰਫ ਜਿਹੜਾ ਚੜ੍ਹਦੇ Punjab ਵਿੱਚ ਜਿਹੜੀਆਂ ਉੱਧਰੋਂ ਜਿਹੜੀ ਸਾਨੂੰ ਖਬਰਾਂ ਆਉਂਦੀਆਂ ਨੇ, ਉਹ ਵੀ ਕੋਈ ਚੰਗੀਆਂ ਨਹੀਂ ਆਉਂਦੀਆਂ। ਤੇ ਮੈਂ ਆਖਿਆ ਕਿ ਅਸੀਂ ਜਿਹੜਾ ਚੜ੍ਹਦੇ Punjab ਦਾ ਜਿਹੜਾ ਅੱਖਾਂ ਦੇਖਾ ਹਾਲ ਹੈ, ਉਹ ਥੋੜ੍ਹਾ ਜਿਹਾ ਤੁਹਾਡੇ ਸਾਹਮਣੇ ਰੱਖ ਦਈਏ। ਤੇ ਮੈਂ ਨਿਯੋਤਾ ਦਿੱਤਾ, ਜ਼ਹਿਮਤ ਦਿੱਤੀ, ਰਿਕੁਐਸਟ ਕੀਤੀ ਆਪਣੇ ਮਿੱਤਰ ਅਨਮੋਲ ਗੁਲਾਟੀ ਹੋਣਾਂ ਨੂੰ, ਜਿਹੜੇ ਸੀਨੀਅਰ ਪੱਤਰਕਾਰ ਨੇ, senior journalist ਨੇ ਤੇ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਸੈਲਾਬ ਦੀ ਹੀ ਡਿਊਟੀ ਕਵਰੇਜ ਕਰ ਰਹੇ ਨੇ। ਉਹ ਅੰਮ੍ਰਿਤਸਰ ਦੇ ਨਾਲੋਂ ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਕੱਢਿਆ ਕਿ ਤੁਸੀਂ ਮੇਰੇ ਨਾਲ ਥੋੜ੍ਹੀ ਜਿਹੀ ਗੱਲ ਕਰੋ। ਗੁਲਾਟੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਜੱਬਰ ਬਾਈ, ਠੀਕ ਹੋ? ਸਭ ਠੀਕ ਹੈ ਉੱਥੇ?
ਬਸ ਜੀ, chardikala. ਤੇ ਪਰ ਜਿਹੜਾ ਸਾਡੇ ਇਸ ਟਾਈਮ Punjab ਤੇ ਜਿਹੜੀਆਂ ਵਾਪਰ ਰਿਹਾ, ਉਹ ਸਾਨੂੰ ਕੋਈ ਜਿਹੜਾ ਨਾ ਪਰੇਸ਼ਾਨ ਕਰ ਰਿਹਾ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕੀ ਵੇਖਿਆ, ਕੀ ਵੇਖ ਰਹੇ ਹੋ ਤੇ ਕਿੱਥੇ ਕਿੱਥੇ ਜਿਹੜਾ ਪਾਣੀ ਹੈ ਤੇ ਕੀ ਹਾਲ ਹੈ ਪੰਜਾਬੀਆਂ ਦਾ?
Punjab ਦੀ ਆਪਾਂ ਗੱਲ ਕਰੀਏ, ਇਸ ਵਕਤ Punjab ਜੋ ਕੀ ਹੈ ਇੱਕ ਡਿਜ਼ਾਸਟਰ ਸਟੇਟ ਘੋਸ਼ਿਤ ਕਰ ਦਿੱਤਾ ਗਿਆ ਆਫੀਸ਼ੀਅਲੀ, ਕਿਉਂਕਿ Punjab ਦੇ ਕਈ ਇਲਾਕਿਆਂ ਦੇ ਵਿੱਚ ਇੰਨਾ ਕੁ ਪਾਣੀ ਸੀਗਾ, ਜਦੋਂ ਮੈਂ ਪਾਣੀ ਦੇ ਵਿੱਚ ਗਿਆ ਕਿ ਤੇ ਫਿਰ ਮੇਰੇ ਧੌਣ ਤੱਕ ਵੀ ਪਾਣੀ ਜੋ ਕੀ ਹੈ ਕਈ ਥਾਵਾਂ ਤੇ ਸੀਗਾ। ਘਰ ਜੋ ਕੀ ਹੈ ਕਈ ਤਬਾਹ ਹੋ ਚੁੱਕੇ ਹੈ, ਪਸ਼ੂ ਜੋ ਕੀ ਹੈ ਉਹ ਕਈ ਰੁੜ ਚੁੱਕੇ ਹੈ। ਪਠਾਨਕੋਟ ਤੋਂ ਜੋ ਕੀ ਹੈ ਇਹ ਡਿਸਟਰਕਸ਼ਨ, ਬਰਬਾਦੀ ਦਾ ਜੋ ਮੰਜ਼ਰ ਹੈ ਉਹ ਸ਼ੁਰੂ ਹੋਇਆ। ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਇਧਰੋਂ ਫਿਰ ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਕਿਉਂਕਿ ਦੇਖੋ ਜਦੋਂ ਨੈਚੁਰਲ ਫੈਕਟਰਸ ਸੀਗੇ, ਉਹ ਇਹ ਸੀਗਾ ਕਿ ਸਭ ਤੋਂ ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈਣਾ ਬਹੁਤ ਜ਼ਿਆਦਾ ਸ਼ੁਰੂ ਹੋਇਆ। ਲਗਾਤਾਰ 10-12 ਦਿਨ ਜੋ ਕੀ ਹੈ ਮੀਂਹ ਪਿਆ, ਜਿਸ ਤੋਂ ਬਾਅਦ ਹੁਣ ਦੇਖੋ ਜੀ ਪਹਾੜੀ ਇਲਾਕਾ ਹੈ, ਪਹਾੜੀ ਇਲਾਕੇ ਤੋਂ ਜੋ ਬੱਦਲ ਫਟ ਰਿਹਾ ਜਾਂ ਮੀਂਹ ਪੈ ਰਿਹਾ, ਉਹਦਾ ਸਿੱਧਾ ਅਸਰ ਜੋ ਕੀ ਹੈ ਮੈਦਾਨੀ ਇਲਾਕਿਆਂ ਤੇ ਪੈਣਾ ਹੀ ਸੀਗਾ। ਹੁਣ ਜੋ ਵੀ ਬਿਆਸ ਨਦੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਹੋਰ ਦਰਿਆ ਨੇ, ਉਹ ਆ ਕੇ ਮਿਲਦੇ ਆ Punjab ਦੇ ਵਿੱਚ ਜਿਹੜੇ ਦਰਿਆ ਨੇ, ਉਹਨਾਂ ਦਰਿਆਵਾਂ ਦੇ ਵਿੱਚ ਜਦੋਂ ਮਿਲਦੇ ਆ ਤਾਂ ਪਾਣੀ ਜੋ ਕੀ ਹੈ ਆਲਮੋਸਟ 10 ਗੁਣਾ ਫਲੋ ਦੇ ਨਾਲ ਵਹਿਣਾ ਸ਼ੁਰੂ ਹੋ ਗਿਆ। ਜਦੋਂ ਪਾਣੀ ਦਾ ਫਲੋ 10 ਗੁਣਾ ਹੋ ਗਿਆ ਤਾਂ ਪਹਿਲਾਂ ਆਸ-ਪਾਸ ਦੇ ਜਿਹੜੇ ਕੰਢੀ ਇਲਾਕੇ ਸੀਗੇ, ਦੇਖੋ ਜਿੱਥੇ ਹਮੇਸ਼ਾ ਮਾਰ ਪੈਂਦੀ ਹੈ ਮੌਨਸੂਨ ਦੀ, ਉੱਥੇ ਪਹਿਲਾਂ ਪਾਣੀ ਜਾਣਾ ਸ਼ੁਰੂ ਹੋਇਆ, ਲੇਕਿਨ ਉਸ ਤੋਂ ਬਾਅਦ ਫਿਰ Punjab ਦੇ ਬਾਕੀ ਇਲਾਕਿਆਂ ਦੇ ਵਿੱਚ ਜਾਣਾ ਸ਼ੁਰੂ ਹੋਇਆ, ਜਿੱਥੇ ਕਿ ਸ਼ਾਇਦ ਐਕਸਪੈਕਟਡ ਨਹੀਂ ਸੀਗਾ।
ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਜਿਹੜਾ ਖਾਸ ਤੌਰ ਤੇ ਪਾਣੀ ਆਇਆ, ਇੱਥੇ ਵੀ ਮੀਂਹ ਜੋ ਕਿ ਉਹ ਲਗਾਤਾਰ ਪੈਣਾ ਸ਼ੁਰੂ ਹੋਇਆ। ਇੱਕ ਪਾਸੇ ਉਹ ਵਾਟਰ ਜੋ ਕੀ ਹੈ ਉਹ ਸਟ੍ਰੈਂਡ ਹੋਣਾ ਸ਼ੁਰੂ ਹੋ ਗਿਆ ਜੋ ਮੀਂਹ ਪੈ ਰਿਹਾ ਸੀਗਾ, ਦੂਜੇ ਪਾਸੇ ਜਿਹੜੇ ਦਰਿਆ ਨੇ ਉਹਨਾਂ ਦੇ ਵਿੱਚ ਫਲੋ ਬਹੁਤ ਜ਼ਿਆਦਾ ਵੱਧ ਗਿਆ, ਜਿਸ ਦੇ ਕਰਕੇ ਹੁਣ Punjab ਦੀ ਸਿਚੁਏਸ਼ਨ ਜੋ ਕੀ ਹੈ ਕਾਫੀ ਜ਼ਿਆਦਾ ਖਰਾਬ ਹੁੰਦੀ ਨਜ਼ਰ ਆ ਰਹੀ ਸੀਗੀ। ਤੁਹਾਨੂੰ ਦੱਸ ਦਈਏ, ਅਜਨਾਲਾ, ਅੰਮ੍ਰਿਤਸਰ ਦਾ ਮੇਨ ਸਿਟੀ ਨੂੰ ਛੱਡ ਕੇ ਜਿੰਨੇ ਬਾਰਡਰ ਇਲਾਕੇ ਹੈ ਸਾਰੇ ਇਸ ਹੜ੍ਹ ਦੀ ਚਪੇਟ ਹੇਠ ਨੇ। ਇਸ ਤੋਂ ਇਲਾਵਾ ਜਿਹੜਾ ਤਰਨਤਾਰਨ, ਸੁਲਤਾਨਪੁਰ ਲੋਧੀ ਦੇ ਵਿੱਚ ਕਈ ਬੰਨ ਟੁੱਟ ਗਏ ਸੀਗੇ, ਜਿਸ ਦੇ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚ ਕਸ਼ਤੀਆਂ ਰਾਹੀਂ ਘਰਾਂ ਦੇ ਵਿੱਚ ਜਾਇਆ ਜਾ ਰਿਹਾ, ਘਰਾਂ ਦੇ ਵਿੱਚ ਰਾਹਤ ਸਮੱਗਰੀ ਜੋ ਕੀ ਹੈ ਪਹੁੰਚਾਈ ਜਾ ਰਹੀ ਹੈ। ਹੁਣ ਤੁਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ ਕਿਵੇਂ ਘਰ ਬਣਦੇ ਆ, ਉੱਥੇ ਵੀ ਆਹੀ ਤਰੀਕਾ ਜਿਵੇਂ ਆਪਣੇ ਬਣਦੇ ਆ ਕਿ ਪਿੰਡਾਂ ਦੇ ਵਿੱਚ ਇੱਕ ਘਰ ਹੁੰਦੇ, ਆਲੇ ਦੁਆਲੇ ਪੈਲੀ ਹੁੰਦੀ ਹੈ, ਉਹ ਪੈਲੀ ਦੇ ਵਿੱਚ ਪੂਰਾ ਪਾਣੀ ਜੋ ਕੀ ਉਹ ਭਰ ਗਿਆ। ਹੁਣ ਜੋ ਕਨੈਕਟੀਵਿਟੀ ਹੈ ਘਰਾਂ ਦੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ ਕਿ ਨਾ ਕੋਈ ਰਸਦ ਉੱਥੇ ਪਹੁੰਚ ਸਕਦੀ ਹੈ ਨਾ ਕੁਛ। ਬਸ ਇਹ ਲਾ ਲਓ ਕਿ Punjab, ਕਿਉਂਕਿ ਤੁਸੀਂ ਦੇਖਿਆ ਵੀ ਹੈ, ਤੁਸੀਂ ਵੀ ਜਿਵੇਂ ਕਿਹਾ ਕਿ chardikala ਚ ਆ, ਤੇ ਇਹ chardikala ਵਾਲੀ ਜੋ ਹਾਈ ਸਪਿਰਿਟ ਹੈ ਉਹ Punjab ਦੇ ਵਿੱਚ ਸ਼ੁਰੂ ਤੋਂ ਰਹੀ ਹੈ, ਪੰਜਾਬੀਆਂ ਦੇ ਵਿੱਚ ਸ਼ੁਰੂ ਤੋਂ ਰਹੀ ਹੈ। ਕਿਹੋ ਜਿਹੀ ਵੀ ਕੋਈ ਡਿਜ਼ਾਸਟਰ, ਕੋਈ ਸਿਚੁਏਸ਼ਨ Punjab ਦੇ ਵਿੱਚ ਬਣਦੀ ਹੈ ਤਾਂ ਬਸ ਸੇਵਾਦਾਰ ਜੋ ਕਿ ਉਹ ਬਹੁਤ ਲੋਕ ਵਲੰਟੀਅਰ ਕਰਦੇ ਨੇ, ਤਾਂ ਉਹ ਵਲੰਟੀਅਰਸ ਜੋ ਕਿ ਨੇ ਉਹ ਲੱਗੇ ਹੋਏ ਨੇ ਇਸ ਵਕਤ, ਬੋਟਸ ਦੇ ਰਾਹੀਂ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਆਰਮੀ ਜੋ ਕਿ ਹਾਲਾਂਕਿ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਤਰੀਕੇ ਨਾਲ ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢ ਲਿਆ ਜਾਵੇ, ਲੇਕਿਨ ਜਬਰ ਬਾਈ ਤੁਹਾਨੂੰ ਵੀ ਪਤਾ ਹੈ ਕਿ ਜਿਸ ਨੇ ਆਪਣਾ ਆਸ਼ੀਆਨਾ ਬਣਾਇਆ ਹੈ, ਉਹ ਜ਼ਮਾਨਾ ਹੋ ਗਿਆ, ਪੂਰੀ ਉਮਰਾਂ ਲੰਘ ਗਈਆਂ, ਉਹ ਆਪਣਾ ਆਸ਼ੀਆਨਾ ਨਹੀਂ ਛੱਡਦੇ ਜੀ, ਪਿਆਰ ਹੁੰਦਾ ਉਹਨਾਂ ਨੂੰ।
ਲੋਕੀ ਨਹੀਂ ਛੱਡਦੇ ਘਰ। ਬਹੁਤ ਮੁਸ਼ਕਲ ਹੁੰਦਾ। ਬਹੁਤ ਮੁਸ਼ਕਲ ਬਹੁਤ। ਸਾਡੇ ਵੀ ਇੱਥੇ ਲੋਕਾਂ ਨੂੰ ਯਾਨੀ ਕਿ ਇਸ ਚੀਜ਼ ਤੇ ਕਾਇਲ ਕਰਨਾ ਕਿ ਤੁਸੀਂ ਥੋੜ੍ਹੀ ਦੇਰ ਘਰ ਛੱਡ ਜਾਓ, ਜਦੋਂ ਠੀਕ ਹੋ ਜਾਏਗਾ ਵਾਪਸ ਆ ਜਾਏ, ਤੇ ਬੜਾ ਮੁਸ਼ਕਲ ਹੁੰਦਾ। ਫਿਰ ਸਰਕਾਰ ਨੂੰ ਜਿਹੜਾ ਬਾਅਜ਼ ਜਗ੍ਹਾ ਤੇ ਦੇਖਿਆ ਕਿ ਥੋੜ੍ਹਾ ਜਿਹਾ ਸਖਤੀ ਕਰਕੇ, ਜ਼ਬਰਦਸਤੀ ਕਰਕੇ ਵੀ ਲੋਕਾਂ ਨੂੰ ਕੱਢਣਾ ਪਿਆ ਕਿ ਤੁਹਾਡੀ ਜਾਨ ਕੀਮਤੀ ਹੈ।
ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਘਰ ਜ਼ਰੂਰੀ ਹੈ, ਸਭ ਜ਼ਰੂਰੀ ਹੈ, ਲੇਕਿਨ ਜਾਨ ਤਾਂ ਸਭ ਤੋਂ ਜ਼ਿਆਦਾ ਕੀਮਤੀ ਹੈ। ਲੇਕਿਨ ਫਿਰ ਵੀ ਕੁਝ ਲੋਕ ਜੋ ਕਿ ਉਹ ਨਹੀਂ ਮੰਨੇ ਤਾਂ ਜ਼ੋਰ ਜ਼ਬਰਦਸਤੀ ਵੀ ਨਹੀਂ ਕੀਤੀ ਗਈ, ਬਲਕਿ ਸਾਡੇ ਇੱਧਰ ਜੋ ਸੇਵਾਦਾਰ ਨੇ, ਪੋਲੀਟੀਸ਼ੀਅਨਸ ਨੇ, NDRF, SDRF ਹੈ, ਉਹਨਾਂ ਵੱਲੋਂ ਫਿਰ ਕਾਫੀ ਸੇਵਾ ਜੋ ਕਿ ਨਿਭਾਈ ਜਾ ਰਹੀ ਹੈ, ਬੋਟਸ ਦੇ ਜ਼ਰੀਏ ਰੈਸਕਿਊ, ਰਾਹਤ ਸਮੱਗਰੀ ਜੋ ਕਿ ਉਹ ਪਹੁੰਚਾਈ ਜਾ ਰਹੀ ਹੈ। ਅੱਛਾ ਦੇਖੋ, ਰਾਸ਼ਨ ਦੀ ਪ੍ਰੋਬਲਮ ਜਬਰ ਭਾਈ Punjab 'ਚ ਕਦੇ ਨਹੀਂ ਆਉਂਦੀ ਲੋਕਾਂ ਨੂੰ, ਰਾਸ਼ਨ ਲੋਕਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਜਾਂਦਾ ਹੈ।
ਕਦੇ ਬਿਲਕੁਲ ਨਹੀਂ। ਬਿਲਕੁਲ, ਸਾਡੇ ਵੀ ਇੱਥੇ।
ਪ੍ਰੋਬਲਮਸ ਹੁੰਦੀ ਹੈ ਬਾਅਦ 'ਚ। ਹੁਣ ਜਬਰ ਭਾਈ ਜਦੋਂ ਆਪਾਂ ਇਸ ਸਿਚੁਏਸ਼ਨ ਦੀ ਗੱਲ ਕਰਦੇ ਹਾਂ, ਅਸਲੀ ਪ੍ਰੋਬਲਮ ਪਤਾ ਕੀ ਹੈ? ਅਸਲੀ ਪ੍ਰੋਬਲਮ ਹੈ ਸਭ ਤੋਂ ਪਹਿਲਾਂ ਪਸ਼ੂਆਂ ਦੀ, ਕਿ ਪਸ਼ੂਆਂ ਨੂੰ ਚਾਰਾ ਨਹੀਂ ਮਿਲੂਗਾ। ਦੂਜੇ ਪਾਸੇ ਹੁਣ ਪਾਣੀ ਉਤਰਨਾ ਸ਼ੁਰੂ ਹੋਇਆ, ਕੱਲ ਸ਼ਾਮ ਤੋਂ ਮੀਂਹ ਰੁਕਿਆ ਤਾਂ ਪਾਣੀ ਉਤਰਨਾ ਸ਼ੁਰੂ ਵੀ ਹੋ ਗਿਆ, ਤਾਂ ਹੁਣ ਪ੍ਰੋਬਲਮਸ ਅਸਲੀ ਸਾਹਮਣੇ ਆਉਣਗੀਆਂ ਜਦੋਂ ਪਾਣੀ ਉਤਰੇਗਾ, ਜੋ ਪਸ਼ੂ ਮਰ ਗਏ ਜਾਂ ਜੋ ਵੀ ਨੁਕਸਾਨ ਹੋਇਆ, ਗੰਦਗੀ ਹੋਈ, ਕੀਚੜ ਹੋਏਗਾ, ਬਿਮਾਰੀਆਂ ਫੈਲਣਗੀਆਂ, ਮੱਛਰ ਹੋਣਗੇ, ਇਹ ਸਾਰੀ ਚੀਜ਼ਾਂ ਜੋ ਕੀ ਆ ਹੁਣ ਚੈਲੰਜਸ ਹੈ ਇੰਡੀਅਨ ਆਰਮੀ ਦੇ ਸਾਹਮਣੇ ਵੀ ਤੇ ਨਾਲ ਦੇ ਨਾਲ ਜਿੰਨੇ ਵੀ ਤਮਾਮ ਸੇਵਾਦਾਰ ਨੇ ਜਾਂ ਲੋਕ ਇੱਥੇ ਜੋ ਰਹਿ ਰਹੇ ਆ ਉਹਨਾਂ ਲਈ।
ਤੇ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਸੇਵਾਦਾਰ ਤੇ ਮੈਂ ਦੇਖ ਰਿਹਾ, ਸੇਵਾਦਾਰ ਤੇ ਹਰ ਬੰਦਾ Punjabi, ਤੁਹਾਡੀ ਗੱਲ ਠੀਕ ਹੈ, chardikala 'ਚ ਨੇ ਜਿੱਥੇ ਵੀ ਨੇ, Punjab ਵਾਸਤੇ ਕਹਿੰਦੇ ਨੇ Punjabi ਜਿਹੜੇ ਨੇ ਉਹ ਇਕੱਲੇ ਹੀ ਕਾਫੀ ਨੇ ਔਰ ਲੱਗ ਰਹੇ ਨੇ ਲੋਕੀ ਦੂਰੋਂ ਦੂਰੋਂ ਓਵਰਸੀਜ਼ ਦੁਨੀਆ Punjab ਦੇ ਲੋਕ ਨੇ, ਉਹ ਵੀ ਉੱਥੋਂ ਭੇਜ ਰਹੇ ਨੇ ਚੀਜ਼ਾਂ, ਪੈਸੇ, ਹਰ ਚੀਜ਼। ਇੱਥੇ ਸਾਡੇ ਵੀ ਲੋਕਲ ਲੋਕ ਵੀ ਸਾਰੇ ਲੱਗੇ ਨੇ, ਸੰਸਥਾਵਾਂ ਲੱਗੀਆਂ ਹੋਈਆਂ। ਸਰਕਾਰ ਕਿੱਥੇ ਖੜੀ ਏ? ਮਾਨ ਸਰਕਾਰ ਕੀ ਕਹਿੰਦੀ ਏ? ਉਹਨਾਂ ਨੂੰ ਮੈਂ ਜ਼ਰਾ ਘੱਟ ਘੱਟ ਦੇਖਿਆ ਕਿਤੇ, ਉਹ ਕਿਸ ਸਥਿਤੀ 'ਚ ਹੈ, ਉਹ ਕੀ ਕਰ ਰਹੇ ਨੇ, ਉਹ ਕੀ ਪੇਸ਼ਬੰਦੀ ਕਰ ਰਹੇ ਨੇ?
ਬਿਲਕੁਲ, ਦੇਖੋ ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ, ਹਾਲਾਂਕਿ ਦੇਖੋ ਜਦੋਂ ਸੇਵਾ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਅੱਗੇ ਤਾਂ ਦੇਖੋ Punjabi ਨਜ਼ਰ ਆਉਂਦੇ ਆ, ਲੇਕਿਨ ਸਰਕਾਰ ਵੀ ਕਿਤੇ ਨਾ ਕਿਤੇ ਦੇਖੋ ਕੋਸ਼ਿਸ਼ ਆਪਣੇ ਵੱਲੋਂ ਕਰ ਰਹੀ ਹੈ। SDRF ਦੀ ਟੀਮਸ ਨੂੰ ਹਰ ਜਗ੍ਹਾ ਡਿਪਲੋਏ ਕੀਤਾ ਗਿਆ ਹੈ। ਤੁਸੀਂ ਸ਼ਾਇਦ ਜੇਕਰ ਚੈੱਕ ਕਰੋਗੇ ਪਿਛਲੇ 10 ਦਿਨਾਂ ਦਾ ਸ਼ਡਿਊਲ, ਤਾਂ ਤਮਾਮ ਜਿਹੜੇ ਮੰਤਰੀ ਨੇ ਉਹਨਾਂ ਦੀ ਵੀ ਡਿਊਟੀਆਂ ਲਾਈ ਹੋਈਆਂ, ਵਿਧਾਇਕਾਂ ਦੀ ਡਿਊਟੀਆਂ ਲਾਈ ਹੋਈਆਂ। ਅੰਮ੍ਰਿਤਸਰ ਦੇ ਵਿੱਚ ਮੈਂ ਮੌਜੂਦ ਹਾਂ, ਇੱਥੇ ਅਜਨਾਲੇ ਤੋਂ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਬਹੁਤ ਐਕਟਿਵਲੀ ਜੋ ਕੀ ਲੱਗੇ ਹੋਏ ਨੇ।
ਧਾਲੀਵਾਲ।
ਹਰਜੋਤ ਬੈਂਸ ਜੋ ਮਿਨਿਸਟਰ ਨੇ, ਜੋ Punjab ਦੇ ਐਜੂਕੇਸ਼ਨ ਮਿਨਿਸਟਰ ਵੀ ਨੇ, ਉਹਨਾਂ ਵੱਲੋਂ ਵੀ ਕਾਫੀ ਜ਼ੋਰ ਲਾਇਆ ਜਾ ਰਿਹਾ। Punjab ਦੇ ਮੁੱਖ ਮੰਤਰੀ ਵੀ ਜੋ ਕੀ ਕਾਫੀ ਜ਼ੋਰ ਲਾ ਰਹੇ ਆ, ਉਹਨਾਂ ਲੋਕਾਂ ਤੱਕ ਪਹੁੰਚ ਰਹੇ ਆ। ਸੰਤ ਸੀਚੇਵਾਲ ਨੇ, ਤੁਸੀਂ ਜਾਣਦੇ ਹੀ ਹੋਗੇ, ਵਰਲਡ ਵਾਈਡ ਜਾਣੇ ਜਾਂਦੇ ਆ, ਉਹ ਵੀ ਜੋ ਕਿ ਲੋਕਾਂ ਤੱਕ ਪਹੁੰਚ ਰਹੇ ਆ। ਬੇਸ਼ੱਕ ਸਿਚੁਏਸ਼ਨ ਖਰਾਬ ਹੈ, ਲੇਕਿਨ ਕੋਸ਼ਿਸ਼ ਸਾਰਿਆਂ ਦੀ ਹੈ ਕਿ ਕਿਸੇ ਤਰੀਕੇ ਨਾਲ ਲੋਕਾਂ ਨੂੰ ਬਚਾਇਆ ਜਾ ਸਕੇ। ਦੇਖੋ ਨੁਕਸਾਨ ਤਾਂ ਹੋਣਾ ਹੀ ਹੈ, ਲੇਕਿਨ ਉਸ ਨੁਕਸਾਨ ਨੂੰ ਮਿਨੀਮਾਈਜ਼ ਕਿਵੇਂ ਕੀਤਾ ਜਾ ਸਕੇ, ਉਸ ਦੀ ਕੋਸ਼ਿਸ਼ ਜੋ ਕੀ ਹੈ ਉਹ ਲਗਾਤਾਰ ਸਰਕਾਰ ਵੀ ਕਰਦੀ ਨਜ਼ਰ ਆ ਰਹੀ ਹੈ।
ਕੀਤਾ ਜਾ
ਈਵਨ ਸੈਂਟਰ ਗਵਰਨਮੈਂਟ ਵੱਲੋਂ ਵੀ ਕਾਫੀ ਸਪੋਰਟ ਇਸ ਚੀਜ਼ ਦੇ ਉੱਪਰ ਕੀਤੀ ਜਾ ਰਹੀ ਹੈ, ਕਿਉਂਕਿ ਸੈਂਟਰ ਦੇ ਖੇਤੀਬਾੜੀ ਮੰਤਰੀ ਵੀ Punjab ਦੇ ਵਿੱਚ ਮੌਜੂਦ ਨੇ।
ਚਲੋ ਠੀਕ ਹੋ ਗਿਆ, ਬਿਲਕੁਲ ਜੀ, ਆਹੀ ਮੌਕਾ ਹੁੰਦਾ, ਸਭ ਨੂੰ ਨਾਲ ਹੋਣਾ ਚਾਹੀਦਾ। ਤੁਸੀਂ ਦੱਸੋ ਕਿ ਕੋਈ ਕੈਲਕੂਲੇਸ਼ਨ ਕੀਤੀ ਹੈ ਹੁਣ ਤੱਕ, ਆંકੜੇ ਕੀ ਕਹਿ ਰਹੇ ਨੇ ਕਿ ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਖੇਤਾਂ ਦਾ, ਕਿੰਨੇ ਪਿੰਡ ਨੇ ਅੰਦਰ ਥੱਲੇ, ਪਸ਼ੂਆਂ ਦਾ, ਕੋਈ ਐਸੀ ਕੋਈ ਕੈਲਕੂਲੇਸ਼ਨ ਹੋਈ ਹੈ?
ਜਬਰ ਭਾਈ, ਦੇਖੋ ਇਸ ਚੀਜ਼ ਦੀ ਅਸੈਸਮੈਂਟ ਜੋ ਕੀ ਹੈ ਨਾ, ਉਹ ਅਸਲ ਉਦੋਂ ਹੋ ਪਾਏਗੀ ਜਦੋਂ ਪਾਣੀ ਉਤਰੂਗਾ। ਪਾਣੀ ਦੇ ਲਹਿਣ ਤੋਂ ਬਾਅਦ ਜੋ ਕੀ ਹੈ ਪਤਾ ਲੱਗ ਸਕਦਾ ਕਿ ਐਕਚੁਅਲੀ ਸਿਚੁਏਸ਼ਨ ਕਿਆ ਹੈ। ਲੇਕਿਨ ਤੁਹਾਨੂੰ ਦੱਸ ਦਈਏ 1400 ਪਿੰਡ ਇਹੋ ਜਿਹੇ ਨੇ ਜੋ ਕਿ ਹੜ੍ਹ ਦੀ ਚਪੇਟ ਦੇ ਵਿੱਚ ਨੇ, 1400 ਪਿੰਡ।
1400 ਪਿੰਡ।
ਤੇ ਉਹਨਾਂ 1400 ਪਿੰਡਾਂ ਦੇ ਵਿੱਚ ਕਿੰਨੇ ਕੁ ਲੋਕ ਜੋ ਕੀ ਹੈ ਪਰੇਸ਼ਾਨ ਹੋਏ, ਪਸ਼ੂਆਂ ਦੀ ਹਜੇ ਕੋਈ ਅਸੈਸਮੈਂਟ ਨਹੀਂ ਲੱਗ ਪਾਈ। ਜੇਕਰ ਗੱਲ ਕੀਤੀ ਜਾਵੇ ਇਸ ਵਕਤ ਮੌਸਮ ਸੀਗਾ ਜੀਰੀ ਦਾ ਤੇ ਲੋਕਾਂ ਨੇ ਬਾਸਮਤੀ ਲਾਇਆ ਹੁੰਦਾ, ਤੇ ਇੱਕ ਕਿੱਲੇ ਵਿੱਚ ਅਮੂਮਨ ਘੱਟੋ ਘੱਟ ਮਿਨੀਮਮ ਜੇਕਰ ਆਪਾਂ ਗੱਲ ਕਰੀਏ ਤਾਂ 45 ਤੋਂ 50 ਹਜ਼ਾਰ ਦਾ ਨੁਕਸਾਨ ਕਿਸਾਨ ਨੂੰ ਹੋਇਆ ਹੈ ਸਿਰਫ ਇੱਕ ਕਿੱਲੇ ਦੇ ਵਿੱਚ, ਕਿਉਂਕਿ ਅਵਲ ਦਰਜੇ ਦੀ ਬਾਸਮਤੀ ਜੋ ਉਗਾਈ ਜਾਂਦੀ ਹੈ ਜਦੋਂ, ਉਹ ਜ਼ਿਆਦਾਤਰ ਐਕਸਪੋਰਟ ਕੀਤੀ ਜਾਂਦੀ ਹੈ।
ਕਿਸਾਨ ਨੂੰ ਹੋਇਆ। ਬਿਲਕੁਲ।
ਉਹ ਐਕਸਪੋਰਟ ਵਾਲੀ ਜੋ ਬਾਸਮਤੀ, ਉਸ ਦਾ ਰੇਟ ਕਾਫੀ ਵਧੀਆ ਮਿਲਦਾ ਤੇ ਕਿਸਾਨਾਂ ਦੀ ਕਾਸਟ ਹੀ ਉਸ 45 50 ਹਜ਼ਾਰ ਦੇ ਜੇਕਰ ਨੁਕਸਾਨ ਦੀ ਮੈਂ ਗੱਲ ਕਰ ਰਿਹਾ ਤਾਂ 25 30 ਹਜ਼ਾਰ ਦਾ ਕਾਸਟ ਹੈ ਬਸ ਪਰ ਕਿੱਲਾ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਨੁਕਸਾਨ ਦੀ ਜੇ ਤੁਸੀਂ ਗੱਲ ਕਰ ਰਹੇ ਹੋ, ਹੁਣ ਸਮਝੋ ਪਾਣੀ ਉਤਰ ਗਿਆ ਤੇ ਪਾਣੀ ਉਤਰਨ ਤੋਂ ਬਾਅਦ ਵੀ ਜੋ ਕੀ ਹੈ ਬਹੁਤ ਵੱਡਾ ਨੁਕਸਾਨ ਇੱਕ ਇਹ ਹੋਏਗਾ, ਜੋ ਪਾਣੀ ਦੇ ਵਿੱਚ ਸਿਲਟ ਆ ਗਿਆ, ਰੇਤਾ ਆ ਗਿਆ, ਉਸ ਨੂੰ ਰਿਮੂਵ ਕਰਨਾ ਹੋਏਗਾ।
ਹਾਂ।
ਪਾਣੀ ਦੇ ਵਿੱਚ ਜਿਹੜੇ ਆਰਗੈਨਿਕ ਆਰਗੈਨਿਜ਼ਮ ਸੀਗੇ ਜੋ ਮਿੱਟੀ ਨੂੰ ਫਰਟਾਈਲ ਬਣਾਉਂਦੇ ਆ ਮਿੱਟੀ ਦੇ ਵਿੱਚ, ਉਹ ਸਾਰੇ ਮਰ ਗਏ, ਉਹ ਖਤਮ ਹੋ ਗਏ।
ਉਹ ਨਿਕਲ ਗਏ।
ਉਹਦੇ ਲਈ ਮਤਲਬ ਵਾਹੀਯੋਗ ਬਣਾਉਣ ਦੇ ਲਈ ਫਿਰ ਤੋਂ ਕਿਸਾਨ ਨੂੰ ਪੈਸਾ ਲਾਉਣਾ ਪੈਣਾ ਆਪਣੀ ਜ਼ਮੀਨ ਤੇ, ਤੇ ਬਹੁਤ ਵੱਡਾ ਚੈਲੰਜ ਹੈ ਇਹ। ਤੇ ਘੱਟੋ ਘੱਟ ਉਸ ਜ਼ਮੀਨ ਨੂੰ ਦੁਬਾਰਾ ਫਰਟਾਈਲ ਬਣਾਉਣ ਦੇ ਲਈ ਸ਼ਾਇਦ 3-4 ਮਹੀਨੇ ਦਾ ਸਮਾਂ ਜਾ ਸਕਦਾ।
ਗੁਲਾਟੀ ਸਾਹਿਬ, ਤੁਸੀਂ ਬਿਲਕੁਲ ਠੀਕ ਕਹਿ ਰਹੇ ਕਿ ਜਿਹੜੀਆਂ ਹੁਣ ਸੰਸਥਾਵਾਂ ਲੱਗੀਆਂ, ਸਾਡੇ ਯਾਰ ਲੱਗੇ ਨੇ, Punjabi ਲੱਗੇ ਨੇ, ਇਹ ਤੇ ਉਹੀ ਤੁਹਾਡੀ ਗੱਲ ਕਿ ਰਿਲੀਫ ਤੱਕ ਹੈ ਨੇ, ਮਤਲਬ ਕਿ ਰੈਸਕਿਊ ਕਰ ਲਿਆ, ਹੁਣ ਟਾਈਮ ਨਾਲ ਰਿਲੀਫ ਆ ਗਿਆ, ਜਦੋਂ ਪਾਣੀ ਨਿਕਲ ਗਿਆ ਫਿਰ ਘਰੋਂ ਘਰੀ ਸਾਰੇ, ਫਿਰ ਅਸਲ ਸਮੱਸਿਆ ਰਹਿ ਜਾਣੀ ਹੈ ਕਿਸਾਨ ਵਾਸਤੇ। ਉਹਦੇ ਬਾਰੇ ਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹਨੂੰ ਆਪਣਾ ਉਹ ਆਫਤ ਜ਼ਦਾ ਜਿਹਨੂੰ ਅਸੀਂ ਕਹਿੰਦੇ ਆ, ਉਹ ਤੁਸੀਂ ਘੋਸ਼ਿਤ ਕਰ ਦਿੱਤਾ Punjab ਨੂੰ ਇੱਥੇ, ਉਹਦੇ ਵਿੱਚ ਕਿੰਨਾ ਕੁ ਕੰਪਨਸੇਸ਼ਨ ਜਿਹੜਾ ਤੁਸੀਂ ਐਕਸਪੈਕਟ ਕਰਦੇ ਹੋ ਕਿ ਸਰਕਾਰਾਂ ਜਿਹੜੀਆਂ ਉਹ ਕਿਸਾਨ ਨੂੰ ਕਰ ਸਕਣਗੀਆਂ?
ਜੀ ਦੇਖੋ, ਜੇਕਰ ਸਟੇਟ ਗਵਰਨਮੈਂਟ ਦੀ ਗੱਲ ਕੀਤੀ ਜਾਵੇ ਤਾਂ ਪਰ ਕਿੱਲਾ 12 ਤੋਂ 15 ਹਜ਼ਾਰ ਤਾਂ ਮਿਨੀਮਮ ਸਟੇਟ ਗਵਰਨਮੈਂਟ ਵੱਲੋਂ ਦਿੱਤਾ ਜਾਂਦਾ ਹੈ, ਲੇਕਿਨ ਉਹ ਜੋ ਕੀ ਹੈ ਪੋਸੀਬਲ ਨਹੀਂ ਹੈ ਕਿ 12-15 ਹਜ਼ਾਰ ਦੇ ਵਿੱਚ ਕਿਸਾਨ ਨੂੰ ਦੀ ਭਰਪਾਈ ਜੋ ਕਿ ਕੀਤੀ ਜਾ ਸਕੇ। ਇੱਕ ਪਾਸੇ ਫਸਲ ਖਰਾਬ ਹੋ ਚੁੱਕੀ ਹੈ,
ਤੁਸੀਂ ਆਪ ਦੱਸ ਰਹੇ ਹੋ ਕਿ ਜਿਹਨੇ ਮੁੰਜੀ ਲਾਈ ਹੈ 25,000 ਤੇ ਉਹਦਾ ਆਪਣਾ ਇਨਪੁਟ ਦਾ ਖਰਚਾ ਵਿੱਚ ਪਿਆ ਹੋਇਆ।
ਬਸ ਬਸ, ਇੱਕ ਪਾਸੇ ਤਾਂ ਫਸਲ ਖਰਾਬ ਹੋ ਹੀ ਗਈ, ਦੂਜੇ ਪਾਸੇ ਅਗਲੇ 2-3 ਮਹੀਨੇ ਉਸ ਤੇ ਖੇਤੀ ਹੋ ਹੀ ਨਹੀਂ ਸਕਦੀ, ਉਹ ਨੁਕਸਾਨ। ਉਸ ਤੋਂ ਬਾਅਦ ਜਦੋਂ ਜ਼ਮੀਨ ਨੂੰ ਵਾਹੁਣਾ ਹੋਏਗਾ, ਉਹਦੇ ਪਿੱਛੇ 15-20 ਹਜ਼ਾਰ ਦਾ ਤਾਂ ਡੀਜ਼ਲ ਲੱਗ ਜਾਣਾ, ਉਹ ਨੁਕਸਾਨ। ਤਾਂ ਤੇ ਟਾਈਮ ਵੀ ਜਾਏਗਾ, ਤਾਂ ਬਹੁਤ ਵੱਡਾ ਨੁਕਸਾਨ ਹੈ। ਸਟੇਟ ਗਵਰਨਮੈਂਟ ਵੱਲੋਂ 12-15 ਹਜ਼ਾਰ ਰੁਪਏ ਪਰ ਕਿੱਲਾ ਸ਼ਾਇਦ ਦਿੱਤਾ ਜਾ ਸਕਦਾ ਹੈ, ਲੇਕਿਨ ਅਸਲੀ ਹੁਣ ਮੈਟਰ ਕਰਦਾ ਕਿਉਂਕਿ ਇਹ ਡਿਜ਼ਾਸਟਰ ਸਟੇਟ ਘੋਸ਼ਿਤ ਹੋ ਚੁੱਕੀ ਹੈ, ਅਨਾਉਂਸ ਹੋ ਚੁੱਕੀ ਹੈ, ਤਾਂ ਹੁਣ ਸੈਂਟਰ ਨੂੰ ਜੋ ਕੀ ਹੈ ਸਪੈਸ਼ਲ ਪੈਕੇਜ ਦੇਣਾ ਬਣਦਾ ਹੈ। ਹਾਲਾਂਕਿ ਦੇਖੋ, ਸੈਂਟਰ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਅੱਜ Punjab ਦੇ ਵਿੱਚ ਮੌਜੂਦ ਨੇ, ਉਹਨਾਂ ਵੱਲੋਂ ਵੀ ਮੁਆਇਨਾ ਕੀਤਾ ਜਾ ਰਿਹਾ, ਜਾਇਜ਼ਾ ਲਿਆ ਜਾ ਰਿਹਾ। ਮੈਂ ਇਸ ਤੋਂ ਪਹਿਲਾਂ ਉੱਥੇ ਹੀ ਸੀਗਾ ਜਿੱਥੇ ਕਿ ਜਿਹੜੇ ਸੈਂਟਰ ਦੇ ਯੂਨੀਅਨ ਮਿਨਿਸਟਰ ਜਿਹੜੇ ਆਏ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਜਾਇਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਮੁੱਖ ਤੌਰ ਤੇ ਉਹਨਾਂ ਦੇ ਦੌਰੇ ਦਾ ਮਕਸਦ ਇਹ ਹੈ ਕਿ ਅੱਜ ਇੱਥੇ ਦੇਖ ਕੇ ਇੱਕ ਰਿਪੋਰਟ ਫਾਈਲ ਕੀਤੀ ਜਾਵੇ ਜੋ ਕਿ ਸੈਂਟਰ ਗਵਰਨਮੈਂਟ ਦੇ ਵਿੱਚ ਪੇਸ਼ ਕੀਤੀ ਜਾਵੇ ਕਿ ਕਿਆ-ਕਿਆ ਨੁਕਸਾਨ ਹੋਇਆ, ਕਿਸ ਤਰੀਕੇ ਨਾਲ Punjab ਨੂੰ ਸਪੋਰਟ ਕੀਤੀ ਜਾ ਸਕਦੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ, ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਦੇਖੋ Punjabi ਤਾਂ ਰਹਿੰਦੇ chardikala ਦੇ ਵਿੱਚ ਨੇ। ਹੁਣ ਸਿਚੁਏਸ਼ਨ ਖਰਾਬ ਹੈ, ਜ਼ਰੂਰ ਸਭ ਖੜੇ ਹੋਏ ਨੇ, ਲੇਕਿਨ ਹੁਣ ਅੱਗੇ Punjab ਨੂੰ ਦੁਬਾਰਾ ਰਿਵਾਈਵ ਕਰਨ ਦੇ ਲਈ ਸੈਂਟਰ ਗਵਰਨਮੈਂਟ ਦੀ ਸਪੋਰਟ ਦੀ ਬਹੁਤ ਲੋੜ ਹੈ। ਤਾਂ ਸੈਂਟਰ ਗਵਰਨਮੈਂਟ ਦਾ ਦੇਖਦੇ ਹਾਂ, ਹਜੇ ਤੱਕ ਤਾਂ ਕੋਈ ਅਨਾਉਂਸਮੈਂਟ ਹੋਈ ਨਹੀਂ, ਲੇਕਿਨ ਜ਼ਰੂਰ ਉਮੀਦ ਹੈ ਕਿ ਸੈਂਟਰ ਗਵਰਨਮੈਂਟ Punjab ਵੱਲ ਧਿਆਨ ਦੇਊਗੀ।
ਚਲੋ ਅਸੀਂ ਵੀ ਕੋਈ ਅਰਦਾਸ ਕਰਨੇ ਆ, ਕੋਈ ਆਸ ਕਰਨੇ ਆ ਕਿ Modi ਸਾਹਿਬ ਜਿਹੜੇ ਨੇ ਉਹ ਬਿਹਾਰ ਦੇ ਇਲੈਕਸ਼ਨ 'ਚੋਂ ਥੋੜਾ ਜਿਹਾ ਟਾਈਮ ਸਮਾਂ ਕੱਢ ਕੇ ਤੇ ਕੋਈ Punjab ਵੱਲ ਵੀ ਧਿਆਨ ਕਰਨ, ਇਹ ਵੀ ਉਹਨਾਂ ਦੀ ਸਟੇਟ ਹੈ।
ਬਿਲਕੁਲ।
ਤੇ ਦੂਜਾ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਕਿ ਸਾਡੇ ਮਸਲੇ ਜਿੱਥੇ ਰਾਵੀ ਜਦੋਂ ਪਾਣੀ ਚੜਿਆ ਤੇ ਲਾਹੌਰ ਦੇ ਕੁਝ ਜਿਹੜੇ ਕੁਝ ਯਾਨੀ ਕਿ ਸੁਸਾਇਟੀਆਂ ਵਿੱਚ ਪਾਣੀ ਗਿਆ, ਜਿਹਦਾ ਬੜੀ ਹਾਹਾਕਾਰ ਵੀ ਮਚੀ, ਤੁਸੀਂ ਦੇਖਿਆ। Punjab ਦਾ, ਆਪਣੇ ਚੜ੍ਹਦੇ Punjab ਦਾ ਕੋਈ ਸ਼ਹਿਰ ਵੱਡਾ ਕੋਈ ਉਹਦੇ 'ਚ ਕੋਈ ਉੱਥੇ ਕੋਈ ਕਿਸੇ ਦਾ ਕੋਈ ਮੁਤਾਸਰ ਹੋਇਆ ਜਾਂ ਨਹੀਂ, ਸਿਰਫ ਪਿੰਡ ਥਾਂ ਹੀ ਜਿਹੜੇ 1400 ਹੋਏ?
ਨਹੀਂ, ਜ਼ਿਆਦਾਤਰ ਕਿਆ ਹੈ ਕਿ ਨੀਵੀਂ ਜੋ ਥਾਵਾਂ ਸੀਗੀਆਂ, ਨੀਵੀਂ ਥਾਵਾਂ ਤੇ ਜੋ ਕੀ ਹੈ ਇਹ ਪਾਣੀ ਵੜਦਾ ਨਜ਼ਰ ਆਇਆ। ਪਿੰਡ ਜੋ ਕੀ ਹੈ, ਜੋ ਰੂਰਲ ਏਰੀਆਜ਼ ਹੈ Punjab ਦੇ, ਉਹਨਾਂ ਦੇ ਵਿੱਚ ਜੋ ਕੀ ਹੈ ਖਾਸ ਤੌਰ ਤੇ ਇਹ ਜੋ ਕੀ ਹੈ ਅਸਰ ਦੇਖਣ ਨੂੰ ਮਿਲਿਆ ਪਾਣੀ ਦਾ। ਸ਼ਹਿਰੀ ਇਲਾਕਿਆਂ ਦੇ ਵਿੱਚ ਜ਼ਿਆਦਾ ਵੈਸੇ ਨਹੀਂ ਸੀਗਾ। ਹਾਲਾਂਕਿ ਜੋ ਜ਼ਿਆਦਾ ਨੁਕਸਾਨ ਹੋਇਆ ਉਹ ਫਸਲਾਂ ਦਾ, ਕਿਸਾਨਾਂ ਦਾ, ਉਹ ਜ਼ਿਆਦਾਤਰ ਪਿੰਡਾਂ ਦੇ ਇਲਾਕਿਆਂ ਦੇ ਵਿੱਚ ਹੋਇਆ ਤੇ ਬਾਰਡਰ ਦੇ ਨਾਲ, ਕਿਉਂਕਿ ਦੇਖੋ ਦਰਿਆ ਦੇ ਨਾਲ ਜੋ ਇਲਾਕੇ ਲੱਗਦੇ ਆ ਉਹ ਜ਼ਿਆਦਾਤਰ ਪੇਂਡੂ ਇਲਾਕੇ ਨੇ। ਪੇਂਡੂ ਇਲਾਕਿਆਂ ਦੇ ਵਿੱਚ ਜੋ ਕੀ ਹੈ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਵੈਸੇ ਜੇਕਰ ਉਸ ਸਾਈਡ ਦੀ ਗੱਲ ਕਰੀਏ ਤਾਂ ਉਸ ਸਾਈਡ ਕਿੰਨਾ ਕੁ ਨੁਕਸਾਨ ਹੋਇਆ ਜਬਰ ਬਾਈ, ਜੋ ਪਾਣੀ ਨਾਲ ਜੋ ਨੁਕਸਾਨ ਹੋਇਆ?
ਸਾਡੇ ਇੱਥੇ ਜੀ ਬਿਲਕੁਲ ਸਾਡੇ ਵੀ ਇੱਥੇ ਕੋਈ 1200-1300 ਪਿੰਡ ਜਿਹੜਾ ਉਹ ਇਹ ਆਪਣਾ ਸੈਲਾਬ ਦੇ ਥੱਲੇ ਹੈਗਾ ਤੇ ਇਹੀ ਕੋਈ 2-3 ਲੱਖ ਕਿੱਲਾ ਜ਼ਮੀਨਾਂ ਦਾ ਵੀ ਜਿਹੜਾ ਉਹ ਡੁੱਬ ਗਿਆ, ਰੁੜ ਗਿਆ। ਤੇ ਇਹ ਤਕਰੀਬਨ ਸੂਰਤ ਹਾਲ ਇੰਜ ਹੀ ਹੈ। ਸਾਡੇ ਵੀ ਬੜੇ ਯਾਨੀ ਕਿ ਜਿਵੇਂ ਆਪਣਾ ਮੇਨ ਸ਼ਹਿਰ ਦੇ ਉੱਤੇ ਆਪਣਾ ਬਚ ਬਚਾ ਗਿਆ, ਕਿਉਂਕਿ ਜ਼ਰਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਲਈ, ਕਿਉਂਕਿ ਉੱਥੇ ਸਿਰਫ ਆਬਾਦੀ ਹੁੰਦੀ, ਫਿਰ ਪਾਣੀ ਜਿਹੜਾ ਆਪਣਾ ਉਹ ਬੰਦ ਸ਼ੰਦ ਤੋੜ ਕੇ, ਸਾਡੇ ਇੱਥੇ ਕੁਝ ਜਿਹੜੀ ਕਿ ਸਿਟੀਜ਼ ਨੂੰ ਮੇਨ ਨੂੰ ਬਚਾਉਣ ਵਾਸਤੇ ਕੁਝ ਬੰਦ ਸ਼ੰਦ ਵੀ ਤੋੜਨੇ ਪਏ ਨੇ, ਤੋੜੇ ਨੇ ਸਾਡੇ ਇੱਥੇ, ਜੈਸੇ ਆਪਣਾ ਜਿਵੇਂ ਝੰਗ ਨੂੰ ਬਚਾਉਣ ਵਾਸਤੇ।
ਤੁਹਾਡੀ ਹਕੂਮਤ, ਤੁਹਾਡੀ ਸਰਕਾਰ ਕੁਝ ਸਾਥ ਦੇ ਰਹੀ ਹੈ ਇਸ ਮਾਮਲੇ ਦੇ ਵਿੱਚ ਵੈਸੇ?
ਸਰਕਾਰ ਤੇ ਜਨਾਬ ਸਾਡੀ ਤੇ ਇੱਥੇ ਲੱਗੀ ਸਰਕਾਰ ਪਈ ਹੈ। ਸਾਡੀ ਤੇ ਸਰਕਾਰ ਜਿਹੜੀ ਆਪਣਾ Punjab ਦੀ ਹੈ, ਉਹ ਆਪਣਾ ਕਹਿ ਲੈਂ ਕਿ ਇੱਕ ਪੈਰ ਤੇ ਖੜੀ ਹੈ। ਬਹੁਤ ਜ਼ਿਆਦਾ, ਬਹੁਤ ਵਧੀਆ, ਬਹੁਤ ਵਧੀਆ ਕੰਮ। ਮੁੱਖ ਮੰਤਰੀ ਵੀ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੁਦ ਆਪ ਜਿਹੜੀ ਆਪਣਾ ਸੈਲਾਬ ਦੇ ਇਲਾਕਿਆਂ ਵਿੱਚ ਜਾ ਕੇ ਅੱਗੇ ਕੈਂਪਾਂ ਦੇ ਵਿੱਚ ਰਿਲੀਫ ਕੈਂਪ ਲੱਗੇ ਹੋਏ ਨੇ। ਤੇ ਸਾਡੇ ਜਿਹੜੇ ਕੈਂਪ 'ਚ ਲੋਕ ਨੇ, ਉਹਨਾਂ ਨੂੰ ਜਿਹੜਾ ਖਾਣਾ ਤੇ ਰਾਸ਼ਨ ਜਿਹੜਾ ਉਹ ਸਰਕਾਰ ਦੀ ਤਰਫੋਂ ਜਿਹੜਾ ਨਾ ਉਹ ਤਿੰਨੇ ਟਾਈਮ ਪਰੋਸਿਆ ਜਾ ਰਿਹਾ। ਇਹ ਯਾਨੀ ਕਿ ਇੱਕ ਹੈ, ਉਹਨਾਂ ਨੇ ਕਿਹਾ ਜੀ ਕਿ ਜਿਹੜੀ ਆਪਣਾ ਕਿਸੇ ਨੇ ਪ੍ਰਾਈਵੇਟ ਬਾਕੀ ਪੰਜਾਬੀਆਂ ਨੇ, ਸੰਸਥਾ ਨੇ ਜਿਹੜੀਆਂ, ਉਹਨਾਂ ਨੇ ਆਣਾ ਉਹ ਜ਼ਰੂਰ ਆਣ, ਪਰ ਬੇਸਿਕ ਡਿਊਟੀ ਜਿਹੜੀ ਹੈ ਉਹਨਾਂ ਨੇ ਕਿਹਾ ਜੀ ਉਹ ਸਰਕਾਰ Punjab ਦੀ ਹੈ। ਤਿੰਨ ਟਾਈਮ ਰੋਟੀ ਖਾਣ ਸਾਰੇ ਬੱਚੇ, ਬਲਕਿ ਸਿਰਫ ਖਾਣਾ ਨਹੀਂ ਬਲਕਿ ਬੱਚਿਆਂ ਨੂੰ ਕੱਪੜੇ, ਖਿਲੌਣੇ, ਉਹ ਵੀ ਸਾਰਾ ਕੁਝ ਜਿਹੜਾ ਨਾ ਉਹਨਾਂ ਨੂੰ ਪੈਕ ਕਰਕੇ ਸੁਬਹ ਸ਼ਾਮ ਦਿੱਤਾ ਜਾ ਰਿਹਾ। ਇਸ ਵਾਸਤੇ ਸਰਕਾਰ ਤੇ
ਚਲੋ, ਜ਼ਰੂਰਤ ਵੀ ਇਸ ਵਕਤ ਬਣਦਾ ਵੀ ਹੈ।
ਹਾਂ, ਸਰਕਾਰ ਤੇ ਇਸ ਵੇਲੇ ਲੀਡ ਲਈ ਖੜੀ ਹੈ। ਤੇ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਹੁਣ ਜਿਹੜੀ Punjab, ਤੁਸੀਂ ਕਿਹਾ ਕਿ ਬਾਰਿਸ਼ਾਂ ਹਿਮਾਚਲ 'ਚ ਬਹੁਤ ਹੋਈਆਂ, ਪਾਣੀ ਉੱਥੋਂ ਰਿੜ੍ਹਿਆ ਤੇ ਦਰਿਆਵਾਂ 'ਚ ਆ ਗਿਆ, ਪਰ ਹੁਣ ਜਿਹੜੇ ਸੈਲਾਬ ਨੂੰ ਸਾਡੇ ਜਿਹੜੇ ਕੁਝ ਲੋਕ ਨੇ, ਉਹ ਕੁਝ ਜਿਹੜੇ ਨੇ ਸਾਡੀ ਤਰਫੋਂ ਮੈਂ ਦੇਖਦਾ ਪਿਆ ਸੀ ਇੱਥੇ ਇੱਕ ਐਕਸ ਜਨਰਲ ਨੇ KGS Dhillon ਸਾਹਿਬ, ਕਮਲਜੀਤ ਸਿੰਘ ਢਿੱਲੋਂ ਸਾਹਿਬ, ਉਹ ਕਹਿੰਦੇ ਨੇ ਕਿ ਜਨਾਬ ਪਾਣੀ ਜਿਹੜਾ ਨਾ ਇਹ ਵਾਟਰ ਵਾਰ ਜਿਹੜੀ ਸ਼ੁਰੂ ਕੀਤੀ ਹੈ, ਬੜੀ ਲੰਬੀ ਸਟੱਡੀ ਹੈ, ਤੇ ਇਹ ਪਾਣੀ ਜਿਹੜਾ ਜਦੋਂ ਬਰਸਾਤ ਆਏਗੀ ਉਦੋਂ ਅਸੀਂ ਪਾਣੀ ਛੱਡ ਦਿਆਂਗੇ, Pakistan ਰੁੜ੍ਹ ਜਾਏਗਾ, ਜਦੋਂ ਆਪਣਾ ਤੰਗੀ ਹੋਏਗੀ ਉਦੋਂ ਪਾਣੀ ਬੰਦ ਕਰ ਲਾਂਗੇ, ਉਦੋਂ Punjab, Pakistan ਜਿਹੜਾ, Punjab ਜਿਹੜਾ ਉਹ ਭੁੱਖਾ ਮਰ ਜਾਏਗਾ। ਇਸ ਨਜ਼ਰੀਏ ਨਾਲ ਹੁਣ ਦੇਖਦੇ ਹਾਂ ਕਿ ਤੁਸੀਂ ਕਹਿੰਦੇ ਹੋ ਕਿ ਸਿਰਫ ਮੀਂਹ ਦਾ ਪਾਣੀ ਜਿਹੜਾ ਨਾ ਉਹ ਆਇਆ, ਬਾਰਿਸ਼ਾਂ ਤੇ ਹੁੰਦੀਆਂ ਰਹਿੰਦੀਆਂ ਬਹੁਤ, ਪਰ ਇਹ جیہڑی ہن Flood ਗੇਟ ਖੋਲ੍ਹੇ ਨੇ ਤੇ ਜਦੋਂ ਇੱਥੇ ਆਪਣਾ ਸਾਰੇ ਡੈਮ ਜਦੋਂ ਛੱਕੇ ਨੇ ਫਟੇ, ਉਹਦਾ ਵੀ ਯੋਗਦਾਨ ਹੈ ਕਿ ਨਹੀਂ ਸੈਲਾਬ ਦੇ ਵਿੱਚ, ਖਾਸ ਤੌਰ ਤੇ ਰਾਵੀ 'ਚ ਤੇ ਆਪਣਾ ਚਨਾਬ 'ਚ, ਰਾਵੀ 'ਚ ਤੇ ਆਪਣਾ ਇੱਧਰ ਸਤਲੁਜ ਵਿੱਚ ਪਾਣੀ ਲਿਆਉਣ ਵਾਸਤੇ?
ਹਾਲਾਂਕਿ ਸੈਂਟਰ ਲੈਵਲ ਤੇ ਕਿਆ ਪਾਲਿਸੀਜ਼ ਬਣਦੀਆਂ, ਉਹਦੇ ਬਾਰੇ ਤਾਂ ਆਪਾਂ ਨਹੀਂ ਜਾਣਦੇ, ਲੇਕਿਨ ਇੱਕ ਚੀਜ਼ ਪਤਾ ਹੈ ਕਿ ਇਹੋ ਜਿਹੀ ਕੋਈ ਕੰਸਪੀਰੇਸੀ ਤਾਂ ਜੋ ਕੀ ਹੈ ਕੋਈ ਵੀ ਕੰਟਰੀ ਕਿਸੇ ਲਈ ਨਹੀਂ ਰਚੂਗੀ, ਖਾਸ ਕਰ ਇੰਡੀਆ ਤਾਂ ਬਿਲਕੁਲ ਨਹੀਂ ਕਰੂਗਾ, ਕਿਉਂਕਿ ਇਹ ਕੋਈ ਕੰਸਪੀਰੇਸੀ ਕਰਨ ਵਾਲੀ ਚੀਜ਼ ਹੀ ਨਹੀਂ ਹੈ। ਜਿੱਥੇ ਜਾਨਾਂ ਜਾ ਰਹੀਆਂ, ਸਿਵਿਲੀਅਨਸ ਨੂੰ ਪਰੇਸ਼ਾਨੀ ਹੋ ਰਹੀ ਹੈ, ਇਹੋ ਜਿਹੀ ਚੀਜ਼ ਤਾਂ ਕੀਤੀ ਨਹੀਂ ਜਾ ਸਕਦੀ। ਹੁਣ ਪਤਾ ਨਹੀਂ ਢਿੱਲੋਂ ਸਾਹਿਬ ਨੇ ਕਿਵੇਂ, ਕਿਸ ਪਰਸਪੈਕਟਿਵ ਨਾਲ ਇਹ ਗੱਲ ਕਹੀ, ਉਹ ਆਪਾਂ ਜਾਣਦੇ ਨਹੀਂ।
ਕਹਿੰਦੇ ਨੇ ਢਿੱਲੋਂ ਸਾਹਿਬ ਜਿਹੜੇ ਨੇ ਉਹ ਸੈਂਟਰ ਦੀ ਜ਼ੁਬਾਨ ਹੀ ਬੋਲਦੇ ਨੇ, ਤੋਤੇ ਨੇ ਉਹਨਾਂ ਦੇ, ਤੇ ਉਹ ਉੱਥੇ ਪਾਲਿਸੀ ਕੋਈ ਬਣੀ ਹੋਏਗੀ। ਚਲੋ, ਅਸੀਂ ਸ਼ੱਕ ਦਾ ਮਾਰਜਨ ਜ਼ਰੂਰ ਦਿੰਨੇ ਆਂ।
ਅਸਲ 'ਚ ਕਿਆ ਹੈ ਜੀ ਜੱਬਰ ਭਾਈ, ਇੱਕ ਗੱਲ ਹੋਰ ਹੈ ਕਿ ਸਭ ਤੋਂ ਜ਼ਿਆਦਾ ਇੰਟਰਸਟਿੰਗ ਜੋ ਚੀਜ਼ ਹੁੰਦੀ ਹੈ ਨਾ, ਉਹ ਇੰਟਰਸਟਿੰਗ ਚੀਜ਼ ਦੇ ਉੱਪਰ ਕਈ ਵਾਰੀ ਬੰਦਾ ਜਾਣ ਕੇ ਕਮੈਂਟ ਕਰ ਦਿੰਦਾ ਹੈ। ਤੇ ਲੋਕਾਂ ਨੂੰ ਇੰਡੀਆ Pakistan ਦੇ ਵਿੱਚ ਬੜਾ ਇੰਟਰਸਟ ਆਉਂਦਾ ਹੈ। ਤਾਂ ਮੇਬੀ ਇਸ ਕਰਕੇ ਉਹਨਾਂ ਨੇ ਕਹਿ ਦਿੱਤਾ, ਨਹੀਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈ ਤੇ ਨਾ ਕੋਈ ਇੰਟੈਂਸ਼ਨ ਸੀਗੀ, ਖਾਸ ਤੌਰ ਤੇ Punjab ਦੀ ਤਾਂ ਕੋਈ ਇਹੋ ਜਿਹੀ ਇੰਟੈਂਸ਼ਨ ਨਹੀਂ ਸੀਗੀ। ਬਸ ਇਹ ਲਾ ਲਓ ਕਿ ਇਸ ਵਕਤ ਸਿਚੁਏਸ਼ਨ ਹੀ ਇਹੋ ਜਿਹੀ ਹੈ, ਇਹ ਇੱਕ ਨੈਚੁਰਲ ਕੈਲਾਮਿਟੀ ਹੈ।
ਮੈਂ ਕਹਿਣਾ ਕਿ ਮੈਂ ਢਿੱਲੋਂ ਸਾਹਿਬ ਨੂੰ ਵੀ ਕਹਾਂ, ਢਿੱਲੋਂ ਸਾਹਿਬ ਨੂੰ ਵੀ ਮੈਂ ਦੱਸਦਾ, ਅਗਰ ਉਹ ਸੁਣਨ, ਵਾਟਰ ਵਾਰ ਅਗਰ ਉਹ ਕਰਨਾ ਚਾਹੁੰਦੇ ਨੇ ਤੇ ਢਿੱਲੋਂ ਸਾਹਿਬ ਆਂਦੇ ਨੇ ਮਾਝੇ ਤੋਂ, ਤੇ ਮਾਝਾ ਵੀ ਜਿਹੜਾ ਨਾ ਉਹ ਵੀ ਮੇਰਾ ਖਿਆਲ ਡੁੱਬਿਆ ਪਿਆ। ਤੇ ਅਗਰ ਕੋਈ ਉੱਥੇ ਵਾਟਰ ਵਾਰ, ਇੰਜ ਈ ਗੱਲ ਹੈ?
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਅਗਰ ਕੋਈ ਉੱਥੇ ਕੋਈ ਵਾਟਰ ਵਾਰ ਸ਼ੁਰੂ ਕਰਨਗੇ ਤੇ ਫਿਰ ਢਿੱਲੋਂ ਸਾਹਿਬ ਦਾ ਤੇ ਆਪਣਾ ਪਿੰਡ ਵੀ ਨਹੀਂ ਬਚਣਾ। ਤੇ ਫਿਰ ਇਹ ਕਮ ਸੇ ਕਮ ਉਹਨਾਂ ਨੂੰ ਕੋਈ ਸਲਾਹ ਹੀ ਦੇਣ, ਅਗਰ ਕੋਈ ਪਾਲਿਸੀ ਨਹੀਂ ਤੇ ਜਨਾਬ ਪਹਿਲੇ, ਕਿਉਂਕਿ ਇਸ ਨਜ਼ਰ ਵਿੱਚ ਅਗਰ ਇਹ ਕਰਨਗੇ ਤੇ Punjab ਵੀ ਤੇ ਕਿੰਨਾ ਜ਼ਿਆਦਾ افیکٹ ਹੋਇਆ ਨਾ। Punjab ਪਾਣੀ ਜਦੋਂ ਖੋਲ੍ਹਦੇ ਨੇ, ਜਦੋਂ ਡੈਮ ਕੋਈ ਖੋਲ੍ਹਦਾ ਤੇ ਸਭ ਤੋਂ ਪਹਿਲੇ ਤੇ ਜਿਹੜਾ ਸ਼ਿਕਾਰ ਉਹ Punjab ਹੁੰਦਾ, ਤਾਂ ਚੜ੍ਹਦਾ Punjab.
ਇਹ ਤਾਂ ਸਿੰਪਲ ਜਿਹੀ ਇਹੋ ਜਿਹੀ ਗੱਲ ਆ, ਬੱਚਾ ਵੀ ਸਮਝ ਜਾਏਗਾ ਕਿ ਪਹਿਲਾਂ ਜੇ ਤੁਸੀਂ ਪਾਣੀ ਰੋਕ ਰਹੇ ਹੋ, ਆਪਣੇ ਘਰ ਦਾ ਨੁਕਸਾਨ ਕਰ ਰਹੇ ਹੋ, ਫਿਰ ਤੁਸੀਂ ਗੁਆਂਢੀ ਦਾ ਨੁਕਸਾਨ ਕਰੋਗੇ। ਇਹ ਤਾਂ ਕੋਈ ਜਸਟੀਫਾਈਡ ਜਿਹੀ ਗੱਲ ਨਹੀਂ ਹੈ। ਇਹ ਨੈਚੁਰਲ ਕੈਲਾਮਿਟੀ ਹੈ ਜਬਰ ਭਾਈ, ਕੋਈ ਨਹੀਂ ਚਾਹੁੰਦਾ। ਦੇਖੋ, ਸਰਕਾਰਾਂ ਹੁੰਦੀਆਂ ਅਸਲ 'ਚ ਤਾਂ ਜੋ ਇੱਕ ਦੂਜੇ ਨਾਲ ਲੜਦੀਆਂ, ਕੋਈ ਸਿਵਿਲੀਅਨ ਜੋ ਹੁੰਦੇ ਆ, ਕੋਈ ਦੇਸ਼ ਵਾਸੀ ਨਾ ਤੁਹਾਡੇ ਜੋ ਲੋਕ ਨੇ ਉਹ ਇੰਡੀਆ ਨੂੰ ਹੇਟ ਕਰਦੇ ਨੇ, ਨਾ ਇੰਡੀਅਨਸ ਨੇ ਉਹ Pakistan ਨੂੰ ਹੇਟ ਕਰਦੇ ਨੇ। ਇਹੋ ਜਿਹੀ ਕੋਈ ਗੱਲ ਮੇਰੇ ਖਿਆਲ ਨਾਲ ਨਹੀਂ ਹੈ। ਕੁਝ ਇਨਸੀਡੈਂਟਸ ਇਹੋ ਜਿਹੇ ਬਣਾ ਦਿੱਤੇ ਜਾਂਦੇ ਆ, ਜਿਸ ਤੋਂ ਬਾਅਦ
Punjabi ਤਾਂ ਬਿਲਕੁਲ ਨਹੀਂ ਗੁਲਾਟੀ ਸਾਹਿਬ, Punjabi ਤਾਂ ਬਿਲਕੁਲ ਨਹੀਂ। Punjabi ਤੇ ਸਾਡੇ ਦਿਲਾਂ 'ਚ ਵਸਦੇ ਨੇ। ਤੁਸੀਂ ਦੇਖਿਆ ਹੋਏਗਾ ਕਿ ਕਿਸ ਤਰ੍ਹਾਂ ਸਾਡੇ ਕਰਤਾਰਪੁਰ ਸਾਹਿਬ ਦੇ ਆਪਣਾ تصਵੀਰਾਂ ਤੁਸੀਂ ਦੇਖੀਆਂ ਹੋਣਗੀਆਂ ਕਿ ਉੱਥੇ ਪਾਣੀ ਚਲਾ ਗਿਆ। ਤੁਸੀਂ ਯਕੀਨ ਕਰੋ, ਤੁਸੀਂ ਮੰਨਣਾ ਨਹੀਂ ਕਿ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ, ਚੀਫ ਮਿਨਿਸਟਰ Punjab ਦੀ ਤੇ ਫੀਲਡ ਮਾਰਸ਼ਲ, ਆਰਮੀ ਚੀਫ, ਤਿੰਨੇ ਹੀ ਜਾ ਕੇ ਉੱਥੇ ਉਹਨਾਂ ਨੇ ਦੌਰਾ ਕੀਤਾ, ਬਹਿ ਗਏ ਔਰ ਜਾ ਕੇ ਆਪਣੇ ਸਿੱਖ ਭਰਾਵਾਂ ਨੂੰ ਯਕੀਨ ਦਿਵਾਇਆ ਕਿ ਇਹ 24 ਘੰਟਿਆਂ 'ਚ ਪਾਣੀ ਨਿਕਲੇਗਾ, ਔਰ ਨਿਕਲਿਆ ਪਾਣੀ ਉੱਥੋਂ।
ਨਿਕਲਿਆ, ਬਿਲਕੁਲ।
ਉਹ ਦੇਖੋ ਨਾ ਤੁਸੀਂ ਸਾਡੀ ਪ੍ਰਾਇਓਰਿਟੀ ਤੇ, ਯਾਨੀ ਕਿ ਤੁਸੀਂ ਇਹ Punjabi ਭਰਾਵਾਂ ਦੇ ਨਾਲ, ਸਿੱਖ ਭਰਾਵਾਂ ਦੇ ਨਾਲ ਜੇਹੜੀ ਉਹ ਅਨਵੇਵਰਿੰਗ ਹੈਗੀ, ਉਹ ਤਹਾਨੂੰ ਮੰਨਣਾ ਪਏਗਾ। ਅਸੀਂ ਤੇ ਅਪਣਾ ਕੋਸ਼ਿਸ਼ ਕਰਨੇ ਕਿ ਯਾਨੀ ਕਿ ਇਹ ਮਾਮਲਾ ਜਿਹੜਾ ਨਾ ਸਾਡੇ Punjab ਵਾਲੇ ਪਾਸੇ ਨਾ ਆਏ। ਅਗਰ ਕਿਸੇ ਦੇ ਕੋਈ ਮਨ 'ਚ ਕੋਈ ਹੈ ਵੀ ਏ, ਕੋਈ ਕਿਸੇ ਮਨ ਵਿੱਚ ਕੋਈ ਹੈ ਵੀ ਏ ਤੇ Punjab ਵਾਲੇ ਪਾਸੇ ਜਿਹੜਾ ਉਹ ਨਾ ਆਏ। ਤੁਸੀਂ ਸਹੀ ਕਹਿ ਰਹੇ ਹੋ।
ਬਿਲਕੁਲ, ਬਿਲਕੁਲ। ਟੀਵੀ ਤੇ ਜਾਂ ਹੋਰ ਜਗ੍ਹਾ ਤੇ ਇਹ ਚੀਜ਼ਾਂ ਦਿਖਦੀਆਂ ਸਾਨੂੰ, ਜੋ ਸਾਡੇ ਭੈਣ ਭਰਾ ਜਾਂਦੇ ਆ ਕਿਤੇ Pakistan, ਉਹਨਾਂ ਨੂੰ ਇੰਨਾ ਕੁ ਵਾਰਮ welcome ਕੀਤਾ ਜਾਂਦਾ ਹੈ, ਉਹ ਹਮੇਸ਼ਾ ਆ ਕੇ ਤਾਰੀਫ ਕਰਦੇ ਆ। ਸੋ ਠੀਕ ਹੈ ਐਕਚੁਅਲੀ।
ਤੁਸੀਂ ਵੀ ਅੰਮ੍ਰਿਤਸਰ ਬੈਠੇ ਹੋ, ਬਹੁਤ ਨੇੜੇ ਹੋ ਸਾਡੇ, ਬਹੁਤ ਮੈਨੂੰ ਤੁਸੀਂ ਬਕਾਇਦਾ ਤੁਹਾਨੂੰ ਜਿਹੜਾ ਨਾ ਮੈਨੂੰ ਆਹ ਸਾਹਮਣੇ ਨਜ਼ਰ ਆ ਰਿਹਾ ਇੱਧਰੋਂ ਦੀ, ਤੁਸੀਂ ਵੀ ਕੋਈ ਟਾਈਮ ਕੱਢੋ, ਆਹ ਹੜ੍ਹ ਮੁੱਕਦਾ ਤੇ ਆ ਜਾਓ ਇੱਧਰ ਨੂੰ।
ਬਸ ਜ਼ਰਾ ਸਿਚੁਏਸ਼ਨ ਠੀਕ ਹੋਏ, ਫਿਰ ਜ਼ਰੂਰ ਬਣਾਨੇ ਜੀ ਪ੍ਰੋਗਰਾਮ।
ਬਹੁਤ ਬਹੁਤ ਧੰਨਵਾਦ ਗੁਲਾਟੀ ਜੀ, ਬਹੁਤ ਬਹੁਤ ਧੰਨਵਾਦ। ਆਪਣਾ ਖਿਆਲ ਰੱਖਣਾ, ਤੁਸੀਂ ਸੈਲਾਬ 'ਚ ਜਾਂਦੇ ਹੋ, ਤੁਸੀਂ ਗਲ ਗਲ ਪਾਣੀ 'ਚ ਫਿਰਦੇ ਹੋ, ਆਪਣਾ ਖਿਆਲ ਰੱਖਣਾ ਜੀ। ਬਿਲਕੁਲ, ਅਸੀਂ ਜਰਨਲਿਸਟ ਹਾਂ, ਸਾਡੀਆਂ ਡਿਊਟੀਆਂ ਜੰਗ 'ਚ ਵੀ ਹੈ, ਸਾਡੀਆਂ ਡਿਊਟੀਆਂ ਸੈਲਾਬ ਵਿੱਚ, ਹੜ੍ਹ ਵਿੱਚ ਵੀ ਹੈ ਨੇ, ਪਰ ਫਿਰ ਵੀ ਮੇਰੀ ਬੇਨਤੀ ਹੈ ਤੁਹਾਨੂੰ, ਮੇਰੀ ਤੁਹਾਨੂੰ ਆਪਣਾ ਕੀ ਕਹਿੰਦੇ ਨੇ, ਅਰਦਾਸ ਹੈ ਤੁਹਾਡੇ ਅੱਲਾ ਦੇ ਹਵਾਲੇ ਕਿ ਰਹਿਮ ਕਰੇ, ਸਾਡਾ Punjab ਬਚਿਆ ਰਵੇ ਤੇ ਤੁਸੀਂ ਵੀ ਆਪਣਾ ਖਾਸ ਖਾਸ ਨਾਲ ਖਿਆਲ ਰੱਖ ਕੇ ਚੱਲਣਾ ਜੀ।
ਬਿਲਕੁਲ, ਬਿਲਕੁਲ ਜਬਰ ਭਾਈ, ਤੁਸੀਂ ਵੀ ਖਿਆਲ ਰੱਖੋ, ਘਰ ਪਰਿਵਾਰ ਦਾ ਖਿਆਲ ਰੱਖੋ। ਰੱਬ ਕਰੇ ਛੇਤੀ ਸਿਚੁਏਸ਼ਨ ਦੋਵੇਂ ਪਾਸੇ ਠੀਕ ਹੋਏ, ਤੁਹਾਡੇ ਵੱਲ ਵੀ, ਸਾਡੇ ਵੱਲ ਵੀ।
ਬਿਲਕੁਲ।
ਤੇ ਖੁਸ਼ਹਾਲੀ ਦੋਵੇਂ ਪਾਸੇ ਰਹੇ, Punjab ਹੱਸਦਾ ਵਸਦਾ ਰਹੇ ਸਾਡਾ।
ਹੱਸਦਾ ਵਸਦਾ Punjab ਰਹੇ। ਇੱਥੇ ਜ਼ਿਮੀਂਦਾਰ ਜਿਹੜੇ ਨੇ, ਕਿਸਾਨ ਜਿਹੜੇ ਨੇ, ਉਹਨਾਂ ਤੇ ਬਿਪਤਾ ਪਈ ਹੈ, ਔਕੜ ਆਈ ਹੋਈ ਹੈ ਤੇ ਅੱਲਾਹ ਤਾਲਾ ਰਹਿਮ ਕਰੇ ਸਭ ਦੇ ਉੱਤੇ, ਸਾਡਾ Punjab ਵਸਦਾ ਰਹੇ। ਬਹੁਤ ਬਹੁਤ ਧੰਨਵਾਦ ਭਾਜੀ।
ਬਹੁਤ ਬਹੁਤ ਧੰਨਵਾਦ ਜਬਰ।